ਕਤਲ ਹੋਇਆ, ਉਸ ਮਾਮਲੇ 'ਚ ਕੀ ਜਾਣਕਾਰੀ?
ਹਾਂਜੀ, ਇਹ ਇੱਕ ਕੱਲ ਰਾਤ ਦੀ ਗੱਲ ਹੈ ਜੀ। ਖੇੜੀ ਗੰਡਿਆਂ ਵਿਖੇ ਇੱਕ ਬੜਾ ਅ, ਮਤਲਬ ਇੱਕ ਕਤਲ ਹੋਇਆ ਜੀ। ਰਮਨਪ੍ਰੀਤ ਕੌਰ ਨਾਮ ਦੀ ਇੱਕ ਲੇਡੀ ਸੀ, ਉਹਦੇ ਦਸ ਬਾਰਾਂ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਅਠਾਈ ਕੁ ਸਾਲ ਉਹਦੀ ਉਮਰ ਸੀ। ਉਹਦਾ ਉਹਦੇ ਘਰ ਵਾਲੇ ਗੁਰਮੀਤ ਸਿੰਘ ਨੇ ਘਰੇ ਕਿਸੇ ਲੜਾਈ ਝਗੜਾ ਹੋਇਆ ਤਾਂ ਉਹਨੇ ਮਤਲਬ ਲੋਹੇ ਦੀ ਅ, ਰੋਡ ਮਾਰ ਕੇ ਅ, ਉਹਨੂੰ ਕਤਲ ਕਰਤਾ ਸੀਗਾ। ਤਿੰਨ ਚਾਰ ਰੋਡਾਂ ਮਾਰੀਆਂ, ਜਿਹੜੀ ਮੌਕੇ ਤੇ ਹੀ ਉਹ ਉਹਦੀ ਡੈਥ ਹੋ ਗਈ ਸੀ। ਉਹਦੇ ਵਿੱਚ ਅਸੀਂ ਉਹਦੇ ਭਰਾ ਸਿਮਰਨਜੀਤ ਸਿੰਘ, ਜਿਹੜਾ ਵਾਸੀ ਅ, ਹਰਿਆਣੇ ਦਾ ਹੈਗਾ ਤੇ ਬਰਾੜੇ ਏਰੀਏ ਦਾ, ਤੇ ਉਹਦੇ ਬਿਆਨ ਤੇ ਅਸੀਂ ਅ, ਪੰਜ ਬੰਦਿਆਂ ਤੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਅ, ਉਹ ਅ, ਗੁਰਮੀਤ ਸਿੰਘ ਸਨ of ਹਾਕਮ ਸਿੰਘ, ਵਾਸੀ ਖੇੜੀ ਗੰਡਿਆ, ਉਹਨੂੰ ਅਸੀਂ ਮੁਕੱਦਮਾ ਦਰਜ ਹੋਣ ਤੋਂ ਬਾਅਦ ਕੁਝ ਹੀ ਘੰਟਿਆਂ ਦੇ ਵਿੱਚ ਮਤਲਬ ਗ੍ਰਿਫਤਾਰ ਕਰ ਲਿਆ ਤੇ ਬਾਕੀ ਦੋਸ਼ੀ ਵੀ ਜਿਹੜੇ ਸਾਜ਼ਿਸ਼ 'ਚ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਕੀ ਕਾਰਨ ਸਮਝਦੇ ਹੋ ਸਰ ਇਹਦੇ ਵਿੱਚ? ਲੜਾਈ 'ਚ
ਇੱਕ ਮ- ਕਾਰਨ ਜੀ ਹਜੇ ਤਾਂ ਤਫਤੀਸ਼ ਜਾਰੀ ਹੈ, ਬਾਕੀ ਡੋਮੈਸਟਿਕ ਵਾਇਲੈਂਸ ਸੀ। ਕਿਸੇ ਗੱਲ ਤੋਂ ਇਹਨਾਂ ਦਾ ਮੀਆਂ ਬੀਬੀ ਦਾ ਝਗੜਾ ਹੋ ਗਿਆ ਸੀਗਾ। ਉਹ ਮੀਆਂ ਬੀਬੀ ਦੇ ਝਗੜੇ ਦੌਰਾਨ ਅਹ, ਇਹਨਾਂ ਦੀ ਮਤਲਬ ਤਕਰਾਰ ਇੰਨੀ ਵੱਧ ਗਈ ਤੇ ਇਹਨੇ ਮਤਲਬ ਆਪਣੇ ਜਿਹੜੇ ਇਹਦੇ ਹੱਥ ਦੇ ਵਿੱਚ ਲੋਹੇ ਦੀ ਪਾਈਪ ਸੀ, ਉਹਦੇ ਨਾਲ ਇਹਦਾ ਮਰਡਰ ਕਰਤਾ।
ਜਿਹੜਾ ਪਤੀ ਹੈ ਉਹਦਾ ਕੋਈ ਨਸ਼ੇ ਦਾ ਆਦੀ ਜਾਂ ਉਸ ਟਾਈਮ ਨਸ਼ਾ ਕੀਤਾ ਹੋਇਆ ਸੀ?
ਨਹੀਂ ਜੀ, ਹਜੇ ਤੱਕ ਕੁਛ ਨਹੀਂ। ਨੌਕਰੀ ਕਰਦਾ ਸੀਗਾ ਇੱਥੇ ਅਹ, ਤੇਪਲੇ ਏਰੀਆ 'ਚ ਜੌਨਸਨ ਐਂਡ ਜੌਨਸਨ ਕੰਪਨੀ 'ਚ, ਤੇ ਹਜੇ ਤੱਕ ਨਸ਼ੇ ਵਾਲਾ ਕੋਈ
ਕੋਈ ਪ੍ਰੇਮ ਸੰਬੰਧਾਂ ਦਾ ਵੀ ਜ਼ਿਕਰ ਆਇਆ?
ਨਹੀਂ ਜੀ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਜੇ ਤੱਕ ਅਹ, ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕਦੇ ਹਾਂ ਅਸੀਂ, ਜਿੰਨਾ ਚਿਰ ਥੋਰੋ ਇਨਵੈਸਟੀਗੇਸ਼ਨ।
ਬੱਚੇ ਵੀ ਹੈਗੇ ਇਹਨਾਂ ਦੇ?
ਹਾਂਜੀ, ਇਹ ਜਿਹੜੀ ਅਹ, ਰਮਨਪ੍ਰੀਤ ਕੌਰ ਹੈ, ਇਹਦੀ ਦੋ ਬੇਟੀਆਂ ਨੇ, ਇੱਕ ਅੱਠ ਸਾਲ ਦੀ ਕੁੜੀ ਹੈ, ਇੱਕ ਪੰਜ ਸਾਲ ਦੀ ਹੈ।
ਉਹਨਾਂ ਰੱਖੀ ਹੈ, ਕੀ ਜਾਣਕਾਰੀ ਹੈ?
ਹਾਂਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅਤੇ ਗੈਂਗਸਟਰਾਂ ਤੇ ਵਾਰ ਮੁਹਿੰਮ ਚਲਾਈ ਜਾ ਰਹੀ ਹੈ, ਉਹਦੀ ਲੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਵਰੁਣ ਸ਼ਰਮਾ ਜੀ ਅਤੇ ਐਸਪੀਡੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਥਾਣਾ ਸ਼ੰਭੂ ਦੇ ਵਿੱਚ ਮਿਤੀ ਪੰਜ ਦੋ ਦੋ ਹਜ਼ਾਰ ਛੱਬੀ ਨੂੰ ਇੱਕ ਅ, ਵਿਅਕਤੀ ਅਰੈਸਟ ਕੀਤਾ ਸੀ, ਹਰਪ੍ਰੀਤ ਹੈਪੀ ਨਾਮ ਦਾ। ਉਹਦੇ ਕੋਲੋਂ ਅਸੀਂ ਇੱਕ ਕਿਲੋ ਹੀਰਨ ਫੜੀ ਸੀ ਤੇ ਉਹ ਐਸਐਚਓ ਸ਼ੰਭੂ ਸਵਰਨ ਸਿੰਘ ਜੀ ਨੇ ਉਹਦੀ ਅ, ਕਾਰਵਾਈ ਕੀਤੀ ਸੀ, ਪਰਚਾ ਦਿੱਤਾ ਸੀਗਾ। ਉਹਦੀ ਲੜੀ ਦੇ ਵਿੱਚ ਅਸੀਂ ਅੱਗੋਂ ਉਹਦਾ ਰਿਮਾਂਡ ਲਿਆ। ਦੌਰਾਨੇ ਰਿਮਾਂਡ ਅਸੀਂ ਉਹਦਾ ਸਾਰੇ ਟੈਕਨੀਕਲ ਤਰੀਕਿਆਂ ਨਾਲ ਉਹ ਉਹਦੀ ਪ- ਪੜਤਾਲ ਕਰਕੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਅ, ਜਿਹੜਾ ਫਾਰਵਰਡ ਲਿੰਕ ਦੇ ਵਿੱਚ ਸੀ, ਜਿੱਥੇ ਉਹ ਸਮਾਨ ਮੁੰਡੇ ਨੇ ਹਰਪ੍ਰੀਤ ਹੈਪੀ ਨੇ ਲੈਣ ਅ, ਲੈ ਕੇ ਗਿਆ ਸੀਗਾ, ਲੁਧਿਆਣੇ ਲੈ ਕੇ ਜਾਣਾ ਸੀਗਾ, ਉੱਥੋਂ ਅਸੀਂ ਦਸ ਦੋ ਨੂੰ ਹੈਪੀ ਨਾਮ ਦਾ ਜਿਹੜਾ ਉੱਥੇ ਲੁਧਿਆਣੇ ਜੋਧੇਵਾਲ ਬਸਤੀ 'ਚ ਰਹਿੰਦਾ ਸੀਗਾ, ਉਹ ਵਿਅਕਤੀ ਫੜਿਆ ਫਾਰਵਰਡ ਲਿੰਕ ਦੇ ਵਿੱਚ ਤੇ ਉਹਦਾ ਰਿਮਾਂਡ ਲੈ ਕੇ ਅਸੀਂ ਬੈਕਵਰਡ ਲਿੰਕ ਦੇ ਵਿੱਚ ਅਸੀਂ ਉਹਦੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਸਾਡੀ ਟੀਮ ਐਸਐਚਓ ਸ਼ੰਭੂ ਸਵਰਨ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਗਾਜ਼ੀਆਬਾਦ ਗਈ। ਗਾਜ਼ੀਆਬਾਦ ਉੱਥੇ ਬੈਕਵਰਡ ਲਿੰਕ ਦੇ ਵਿੱਚ ਲੋਨੀ ਅਹ, ਇੱਕ ਜਗ੍ਹਾ ਹੈਗੀ ਆ ਥਾਣਾ, ਉੱਥੇ ਜਿਹੜਾ ਇੱਕ ਬੰਦਾ ਅਸੀਂ ਹੋਰ ਅਰੈਸਟ ਕੀਤਾ, ਆਰਿਫ ਉਰਫ ਗੁੰਡਾ ਉਰਫ ਪ੍ਰਧਾਨ ਨਾਮ ਦਾ ਵਿਅਕਤੀ ਹੈ ਤੇ ਉਹਨੂੰ ਅਰੈਸਟ ਕੀਤਾ, ਜਿਹਤੇ ਵੀ ਪਹਿਲਾਂ ਵੀ ਮਤਲਬ ਆਰਮਜ਼ ਐਕਟ ਦੇ ਦਸ ਗਿਆਰਾਂ ਵੈਪਨ ਫੜੇ ਗਏ ਸੀਗੇ, ਦੋ ਤਿੰਨ ਪਰਚੇ ਹੈਗੇ ਨੇ ਉੱਥੇ ਯੂਪੀ ਦੇ ਗਾਜ਼ੀਆਬਾਦ 'ਚ, ਤੇ ਉਹਨੂੰ ਅਰੈਸਟ ਕੀਤਾ। ਉਹਨੂੰ ਅਰੈਸਟ ਦੌਰਾਨ ਅਸੀਂ ਉਹਦੀ ਨਿਸ਼ਾਨਦੇਹੀ ਤੇ ਦੋ ਪਿਸਟਲ ਬਰਾਮਦ ਕੀਤੇ, ਜਿਹੜਾ ਇੱਕ ਤੁਰਕਿਸ਼ ਮੇਡ ਜਿਗਿਆਨਾ ਨੌਂ ਐਮਐਮ ਪਿਸਟਲ ਹੈ, ਨਾਲ ਉਹਦਾ ਮੈਗਜ਼ੀਨ ਰਿਕਵਰ ਕੀਤਾ ਅਤੇ ਨਾਲ ਹੀ ਇੱਕ ਅਹ, ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਰਿਕਵਰ ਕੀਤਾ। ਇਹ ਤੁਹਾਨੂੰ ਮੈਂ ਦੱਸ ਦਿਆਂ ਵੀ ਅਹ, ਹੁਣ ਬੜਾ ਜਿਹੜਾ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ, ਸੀਨੀਅਰ ਅਫਸਰਾਂ ਵੱਲੋਂ ਬੜੀ ਬਰੀਕੀ ਨਾਲ ਇਹਦੀ ਤਫਤੀਸ਼ ਕੀਤੀ ਜਾਂਦੀ ਹੈ ਤੇ ਸਾਨੂੰ ਗਾਈਡੈਂਸ ਦਿੱਤੀ ਜਾਂਦੀ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਬੈਕਵਰਡ ਲਿੰਕ ਵੀ ਸਟੈਬਲਿਸ਼ ਕਰ ਲਿਆ ਤੇ ਅਸੀਂ ਫਾਰਵਰਡ ਲਿੰਕ ਵੀ ਕੀਤਾ ਤੇ ਇਹ ਉਹ ਦੋਸ਼ੀ ਰਿਮਾਂਡ ਤੇ ਨੇ ਤੇ ਇਹ ਤੋਂ ਅਸੀਂ ਅੱਗੇ ਵੀ ਹੋਰ ਇੱਕ ਦੋ ਵਿਅਕਤੀ ਨੋਮੀਨੇਟ ਕੀਤੇ ਨੇ ਤਰਨ ਤਾਰਨ ਸਾਈਡ ਦੇ ਤੇ ਉਹਨਾਂ ਤੋਂ ਵੀ ਅਸੀਂ ਮਤਲਬ ਜਲਦੀ ਅਰੈਸਟ ਕਰਕੇ ਉਹਦੇ ਵਿੱਚ ਅਸੀਂ ਹੋਰ ਰਿਕਵਰੀ ਕਰਾਵਾਂਗੇ।
ਬੈਕਗ੍ਰਾਉਂਡ ਤੇ ਤੁਸੀਂ ਦੱਸਿਆ ਹੈਗਾ ਕਿ ਲੋਨੀ ਗੁੰਡਾ ਨਾਮ ਦਾ ਵਿਅਕਤੀ ਹੈ, ਇਹ ਤੇ ਵੀ ਮਾਮਲੇ ਦਰਜ ਹੋਣੇ, ਜਿਹੜਾ ਫਾਰਵਰਡ ਵਾਲਾ ਉਸ ਵੀ?
ਹਾਂਜੀ ਹਾਂਜੀ ਜਿਹੜਾ ਫਾਰਵਰਡ ਵਾਲਾ ਹੈਪੀ ਹੈ, ਅਹ ਹੈਪੀ ਵਿਰਕ ਵੀ ਕਹਿੰਦੇ ਆ ਉਹਨੂੰ, ਉਹ ਤੇ ਵੀ ਮਤਲਬ ਐਫ ਆਈ ਆਰਾਂ ਦਰਜ ਆ, ਉਹ ਪੀਓ ਵੀ ਸੀਗਾ ਲੁਧਿਆਣੇ ਥਾਣੇ ਦਾ। ਤੇ ਜਿਹੜਾ ਬੈਕਵਰਡ ਲਿੰਕ 'ਚ ਸਾਨੂੰ ਮਤਲਬ ਆਰਿਫ ਉਰਫ ਗੁੰਡਾ ਉਰਫ ਪ੍ਰਧਾਨ ਜਿਹੜਾ ਮਿਲਿਆ ਲੋਨੀ ਤੋਂ, ਗਾਜ਼ੀਆਬਾਦ ਤੋਂ, ਤੇ ਉਹਦੇ ਅਹ, ਉਹ ਤੇ ਵੀ ਅਹ, ਮਤਲਬ ਐਫ ਆਈ ਆਰ ਦਰਜ ਆ, ਉਹਤੇ ਆਰਮਜ਼ ਐਕਟ ਦਾ ਗਿਆਰਾਂ ਵੈਪਨ ਰਿਕਵਰ ਹੋਏ ਸੀ, ਇੱਕ ਦੋ ਹੋਰ ਪਰਚੇ ਹੈਗੇ ਨੇ ਉਹਦੇ।
ਸਰ, ਪੁੱਛ ਕੇ ਇਹ ਪਤਾ ਚੱਲਿਆ ਵੀ ਜਿਹੜਾ ਇਹ ਲੁਧਿਆਣੇ ਇਹ ਜੋ ਸਪਲਾਈ ਕਰਦੇ ਸੀ, ਅੱਗੋਂ ਕਿੱਥੇ ਸਪਲਾਈ ਕਰਦੇ ਸੀ, ਉਹਨਾਂ ਵਿੱਚੋਂ ਕੋਈ ਪਤਾ ਲੱਗਿਆ ਹੋਵੇ ਗ੍ਰਿਫਤਾਰ ਕੀਤਾ?
ਉਹ ਜੀ ਅਸੀਂ ਅਜੇ ਗ੍ਰਿਫਤਾਰੀਆਂ ਦੋ ਹੀ ਹੋਈਆਂ ਤੇ ਉਹ ਅੱਗੇ ਮਤਲਬ ਇੱਕ ਦੋ ਬੰਦਿਆਂ ਦੇ ਅਸੀਂ ਪਰਚੂਨ ਦੇ ਵਿੱਚ ਮਤਲਬ ਵੇਚਦਾ ਸੀਗਾ ਅੱਗੇ ਤੇ ਉਹ ਵੀ ਹਜੇ ਰਿਮਾਂਡ 'ਚ ਹੈ। ਉਹ ਸਾਰੀ ਜਦੋਂ ਖੁਲਾਸਾ ਹੋਊਗਾ ਤੁਹਾਨੂੰ ਅੱਗੇ ਅੱਗੇ ਦੱਸਾਂਗੇ, ਹਜੇ ਤੇ ਨਹੀਂ ਅਸੀਂ ਕਰ ਸਕਦੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ ਇਹਨਾਂ ਨੂੰ?
ਪੰਜ ਦਿਨ ਦਾ ਜੀ।
ਇੱਕੋ ਦਿਨ ਅਦਾਲਤ ਪੇਸ਼ ਕੀਤੇ?
ਹਾਂਜੀ, ਨਹੀਂ, ਅਲੱਗ ਅਲੱਗ ਜੀ, ਅਲੱਗ ਅਲੱਗ।
ਸਰ, ਜਿਹੜੇ ਫੜੇ ਇਹਨਾਂ ਕੋਲ ਕੋਈ ਵਹੀਕਲ ਵਗੈਰਾ ਕੋਈ?
ਹਾਂਜੀ, ਇੱਕ ਰਿਕਵਰ ਕੀਤੀ ਹੈ ਅਸੀਂ, ਅਹ, ਵਰਨਾ ਫਲੂਇਡਿਕ ਕਾਰ ਹੈ ਬਲੈਕ ਕਲਰ ਦੀ, ਇਹ ਲੁਧਿਆਣੇ ਵਾਲੇ ਬੰਦੇ ਤੋਂ ਰਿਕਵਰ ਕੀਤੀ ਹੈ ਅਸੀਂ, ਉਹ ਅਸੀਂ ਮੁਕੱਦਮੇ 'ਚ ਪਾਈ ਹੈ। ਹਾਂਜੀ।